ਬਲੇਡ ਕਰਤੇ ਛਾਵੇਂ ਲਾ ਕੇ ਕਹਿੰਦੇ ਗੱਭਰੂਆਂ ਨੇ ਚੇਂਜ। ਉਧਰ ਵੱਡਾ ਲੱਗ ਰਿਹਾ ਟਰੈਕਟਰ ਦੀ ਸਫਾਈ ਕਰਨਾ, ਇੱਧਰ ਆਪਾਂ ਆਰਾਮ ਫਰਮਾ ਰਹੇ ਹਾਂ ਦਰਖਤਾਂ ਦੀ ਸੰਘਣੀ ਛਾਵੇਂ। ਬਲੇਡ ਬਲੂਡ ਸਾਰੇ ਐ ਨਵੇਂ ਪਾ ਤੇ ਕਹਿੰਦੇ ਗੱਭਰੂਆਂ ਨੇ ਵੀ ਲਾਂਗਾ ਗਿੱਲ ਹੈ, ਜਿਹੜੀ ਲੇਟ ਹੋ ਗਈ ਨਾ, ਜਿਹੜੀ ਮੀਂਹ ਨੇ ਕਰਤੀ, ਉਹ ਹੁਣ ਕੱਢਣੀ ਹੈ। ਐਨ ਗੋਲੀ ਬਣਾਤੀ ਕੇਰਾਂ ਮਸ਼ੀਨ। ਬਾਕੀ ਸਵੇਰੇ ਦੇਖੋ ਕੀ ਕਹਿੰਦੀ ਹੈ ਗੁਰਾਂ ਦੀ ਬਾਣੀ। ਦੇਖੋ ਗੁਰਦਾਸਪੁਰ ਦੀ ਮੰਡੀ, ਇੱਧਰ ਸਿੱਧੇ ਹੀ ਬਸ ਕੰਡਾ ਕਰਾਉਂਦੇ ਨੇ, ਕਿੱਲੋ ਘਾਟ ਤੇ ਹੀ ਲਹਾਉਂਦੇ ਨੇ। ਆਹ ਆੜਤੀਆਂ ਦੀ ਆਪਦੀ ਹੈ, ਬਸ ਐਂ ਲਹਾ ਦੇਣਗੇ। ਇਹ ਆ ਗਈ ਆਪਣੇ ਮਿੱਤਰ ਪਿਆਰੇ ਦੀ ਟਰਾਲੀ ਬਿਨਾਂ ਜੈਕ ਤੋਂ। ਇਹ ਵੀ ਪਾਵਾਂਗੇ ਆਪਾਂ ਵੀਡੀਓ ਟਰਾਲੀ ਦੀ ਵੀ ਇੱਕ ਅੱਧੇ ਦਿਨ ਚ ਬਣਾ ਕੇ, ਸ਼ਾਇਦ ਇਹ ਵੇਚ ਨਾ ਦੇਵੇ। ਆ ਪਈਆਂ ਨੇ ਸਾਰੀ ਆੜਤੀਆਂ ਦੀ ਕਣਕ ਰਹਿ ਗਈ ਇੱਧਰ। ਕੱਲ ਵਾਲੇ ਮੀਂਹ ਤੋਂ ਬਾਅਦ ਫੇਰ ਚਲਾਤੀ ਮਿੱਤਰੋ, ਵਧੀਆ ਐਨ ਹੱਸ ਕੇ ਖਿੱਚ ਰਿਹਾ ਟਰੈਕਟਰ। ਤਾਜ਼ੀ ਵੱਢੀ ਹੋਈ ਆ ਇਹ। ਆਹ ਦੇਖੋ ਅੱਜ ਚੱਲੀ ਤੇ ਇਹ 'ਚ ਵੱਡੀ ਮਸ਼ੀਨ ਆ, ਐਨ ਵਧੀਆ ਚੱਲ ਰਿਹਾ ਹੈਗਾ। ਬਾਕੀ ਦੇਖੋ ਅੱਗੇ ਪ੍ਰਮਾਤਮਾ ਦੇ ਕੀ ਰੰਗ ਨੇ। ਊਂ ਤਾਂ ਮੌਸਮ ਸਾਫ਼ ਹੈ ਬਿਲਕੁਲ। ਆਹ ਚਾਰ ਪੰਜ ਕਿੱਲੇ ਅੱਜ ਵੱਢੇ ਦੀ, ਮਾਂ ਚੱਲ ਇਹ ਚਲਾ ਕੇ ਦੇਖਦੇ ਹਾਂ, ਚੱਲ ਵੀ ਵਧੀਆ ਵਧੀਆ। ਵਾਹਣ ਵੀ ਅੱਜ ਵਾਲੇ ਪੱਛੋਂ ਨੇ ਸੁਕਾ ਤੇ ਜਮਾਂ ਨਾ, ਵਾਹਣ ਬਿਲਕੁਲ ਸੁੱਕੇ ਪਏ ਨੇਗੇ। ਮਾਰਦਾ ਇੰਡੋ ਫਾਰਮ ਵੜਕਾਂ। ਵਧੀਆ ਐਨ ਚੱਲ ਪਈ ਸ਼ਾਮ ਜੇ ਨੂੰ, ਪਾਈਆਂ ਨੇ ਸੱਤ ਅੱਠ ਕੁ ਟਰਾਲੀਆਂ ਹੀ ਆ। ਆ ਦੇਖੋ ਵਧੀਆ ਖਿਚਾਈ ਕਰ ਰਿਹਾ, ਸਾਢੇ ਅੱਠ ਵਜੇ ਹੋਏ ਨੇਗੇ। ਬਾਕੀ ਉਰੇ ਮਿੰਨੀ ਮਿੰਨੀ ਕਣੀ ਡਿੱਗਣ ਲੱਗ ਗਈ। ਦੇਖਦੇ ਹਾਂ, ਰੱਬ ਵੀ ਐਤਕੀ ਦਾ ਵੈਰੀ ਬਣ ਗਿਆ ਧਨੋਕਾ, ਕਰਨ ਨਹੀਂ ਦਿੰਦਾ ਕੋਈ ਰੱਖਾ ਪਈ।
ਸੱਚੇ ਪਾਤਸ਼ਾਹ ਚਾਰ ਦਿਨ ਉਹਨਾਂ ਵਧੀਆ ਧੁੱਪ ਧੱਪ ਕੱਢ ਕੇ ਰੱਖ। ਵਧੀਆ ਵੀਹ ਪੰਜਾਹ ਟਰਾਲੀ ਜਿਹੜੀਆਂ ਹੋ ਗਈਆਂ, ਫਿਰ ਲਾਏ ਟਰੈਕਟਰ ਅੱਠ ਸੌ ਪਚਵੰਜਾ ਦੇ ਗੇੜੇ ਮਿੱਤਰ ਤੇ ਜਿਹਦੇ ਕੋਲੇ ਆਪਾਂ ਗਏ ਹੋਏ ਆ, ਉਹਦਾ ਟਰੈਕਟਰ ਹੁਣ ਗੇੜੇ ਲਾਉਣ ਤੇ ਲਿਫਟ ਤੇ ਲਾ ਲਿਆ। ਮੈਂ ਚੱਲ ਗੇੜਾ ਗੂੜਾ ਲਵਾਇਆ ਆਈਏ ਵੀਰ ਨਾਲ।
ਫੇਰ ਆ ਗਿਆ ਕਹਿੰਦੇ ਬਾਬਿਓ ਮੀਂਹ।
ਗੇੜਾ ਲਵਾ ਕੇ ਫਿਰ ਦੁਬਾਰੇ ਵਿੱਕੀ ਦੇ ਕੋਲੇ ਆ ਗਏ। ਮੈਂ ਚੱਲ ਇਹਨੇ ਉੱਪਰ ਚੜ੍ਹ ਕੇ ਇੱਕ ਸ਼ਾਟ ਬਣਾਇਆ ਜਾਵੇ, ਲਵੇ ਖੜ੍ਹ ਕੇ ਯਾਦਾਂ ਹੀ ਰਹਿ ਜਾਂਦੀਆਂ ਨੇ।
ਮਿੰਨੀ ਮਿੰਨੀ ਕਣੀ ਲੱਗੀ ਡੇਗਣ ਫੇਰ।
ਇੰਡੋ ਫਾਰਮ। ਬਾਕੀ ਸਾਰੇ ਮਿੱਤਰ ਭਰਾਵਾਂ ਨੂੰ ਬੇਨਤੀ ਆ ਵੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜਿਹਨੇ ਵੀਡੀਓ ਪਵਾਉਣੀ ਆ ਤਾਂ ਆਪਣਾ ਨੰਬਰ ਇਕਿਆਸੀ ਚਾਰ ਸਤਾਹਠ ਬਾਹਠ ਸੱਤ ਪੰਤਾਲੀ ਇਹ 'ਤੇ WhatsApp ਕਰ ਦਿਓ ਵੀਡੀਓ ਬਣਾ ਕੇ ਕਿਸੇ ਵੀ ਚੀਜ਼ ਦੀ। ਬਾਕੀ ਸਾਰੇ ਵੀਰਾਂ ਭਰਾਵਾਂ ਦਾ ਧੰਨਵਾਦ।